भादी साढी बार ਸਰਦਾਰ ਵਰਮਾਂ ਸਿੰਘ ਜੀ ਵੱਲੋਂ ਪਰ ਲਾਜੀ ਵੀਰਨ ਸਰੇ ਕਾਉਂਸਲਰ ਸਾਹਿਬ ਅਲ ਸ਼ਮੀ ਵੀਰ ਜਿਹੜਾ ਸਾਡਾ ਮੇਰੇ ਦੇ ਬੰਜਾਵਾ ਨੂੰ ਪਰਵਾਰ ਦਾ ਜੀ ਹੈ ਜਿਸਾਰੋਂ ਨੇ ਮਾਣਿਆ ਤੇ ਜੱਪਾ ਰੰਗ ਵੀ ਗਿਆ ਹੈ ਹੁਣ ਰਸਤਾ ਵੀ ਆਮ ਲਿਆ ਤੇ ਇਹ ਖੇਲਾ ਦੀ ਸ਼ਾਨ ਸ਼੍ਰੀ ਮਰੇਸ਼ ਮਹਾਰਾਜ ਜੀ ਤੇ ਉਹਨਾਂ ਨਾਲ ਆਏ ਹੋਏ ਸਾਡੇ ਪੰਜਾਬ ਦੀ ਸ਼ਾਨ ਸਾਡੀ ਕਾਜੀ ਬੰਦਾ ਮਾਨ ਸਾਡੇ ਉਮੀਦਵਾਰ ਲੋਕ ਸਭਾ ਤੋਂ ਡਾਕਟਰ ਦਜੀਤ ਸਿੰਘ ਜੀ ਚੀਮਾ ਤੇ ਉਹਨਾਂ ਦੇ ਨਾਲ ਆਏ ਹੋਏ ਮੇਰੇ ਸਾਰੇ ਭਰਾਵਾਂ ਦੀ ਟੀਮ ਸਾਰੀ ਟੀਮ ਦਾ ਮੈਂ ਕਿਹੋ ਨਾਮ ਨਵਾ ਸਰਦਾਰ ਜੀ ਸਰਿੰਦਰ ਕੁਮਾਰ ਸ਼ਿੰਦੀ ਜੀ ਜ਼ਿਲ੍ਹਾ ਪ੍ਰਧਾਨ ਸ਼ਹਿਰੀ ਉਹਨਾਂ ਨੂੰ ਬੇਨਤੀ ਕਰਦਾ ਉਹ ਆਪਣੇ ਵਿਚਾਰਾਂ ਤੋਂ ਕੰਮ ਸ਼ੀਸ਼ੀ ਪ੍ਰਧਾਨ ਜੀ ਸਾਡੇ ਇੱਕ ਦਾਸਪੁਰੂ ਲੋਕ ਸਭਾ ਹਲਕਾ ਜਿਹੜਾ ਸ਼ੋਮਨੀ ਕਲਪਾ ਜੀ ਤੇ ਜਿਹੜੇ ਦੇ ਨਿਵਾਸ ਕਰਦੇ ਬਰਾਤੀ ਭਲਾ ਨੰਦ ਸਿੰਘ ਨੂੰ ਨਾਮਾ ਨੂੰ ਕਿਉਂ ਪੀਏ ਨੇ ਉਪਕਾਰ ਸਿੰਘ ਜੀ ਹੋਪੀ ਇਹ ਉਹਨਾਂ ਦੀ ਸੁੱਖ ਵੀਰ ਬਹੁਤ ਵਧੀਆ ਇਸ ਲੋਕ ਸਭਾ ਹਲਕੇ ਦੇ ਵਿੱਚ ਇਲੈਕਸ਼ਨ ਦਾ ਕੰਮ ਸ਼ੁਰੂ ਕੀਤਾ ਬਹੁਤ ਥਾਵਾਂ ਦੇ ਉੱਤੇ ਆਮ ਆਦਮੀ ਪਾਰਟੀ ਕਾਂਗਰਸ ਤੇ ਬਾਕੀ ਪਾਰਟੀਆਂ ਦੇ ਵੱਡੀ ਗਿਣਤੀ ਦੇ ਵਿੱਚ ਆਗੂ ਤੇ ਵਰਕਰ ਸਹਿਬਾਨ ਆਪੋ ਆਪਣੀਆਂ ਪਾਰਟੀਆਂ ਛੱਡ ਕੇ ਤੇ ਸ਼ਰਮਣੀ ਅਕਾਲੀ ਦਲ ਦੇ ਵਿੱਚ ਸ਼ਮੂਲਿਤ ਕਰ ਰਹੇ ਅੱਜ ਬਟਾਲਾ ਦੇ ਵਿੱਚ ਵੀ ਸਾਡੇ ਬਹੁਤ ਸਾਰੇ ਨੌਜਵਾਨ ਜਿਹੜੇ ਪਿਛਲੇ ਸਮਿਆਂ ਦੇ ਵਿੱਚ ਕੇਜਰੀਵਾਲ ਨੇ ਜਿਹੜਾ ਉਸ ਵੇਲੇ ਗੁੰਮਰਾਹਕੁੰਨ ਪ੍ਰਚਾਰ ਕੀਤਾ ਸੀ ਉਹਦੇ ਵਿੱਚ ਆ ਕੇ ਆਮ ਆਦਮੀ ਪਾਰਟੀ ਦੇ ਨਾਲ ਖੜ ਗਏ ਸੀ ਅੱਜ ਦਰਜਨਾਂ ਦੀ ਗਿਣਤੀ ਦੇ ਵਿੱਚ ਉਹਨਾਂ ਨੌਜਵਾਨਾਂ ਨੇ ਜਿਨ੍ਹਾਂ ਵਿੱਚ ਸਾਡੀਆਂ ਬੀਬੀਆਂ ਵੀ ਨਾਲ ਸ਼ਾਮਲ ਹੋਈਆਂ ਸਾਰਿਆਂ ਨੇ ਸ਼ਰੋਮਣੀ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਮੈਂ ਸਾਰਿਆਂ ਦਾ ਸਵਾਗਤ ਕਰਦਾ ਜੈਨੂ ਆਖਦਾ ਔਰ ਇਸ ਕੱਲ ਦਾ ਭਰੋਸਾ ਦਿੰਦਾ ਕਿ ਉਹਨਾਂ ਦਾ ਪਾਰਟੀ ਦੇ ਵਿੱਚ ਪੂਰਾ ਮਾਨ ਸਨਮਾਨ ਕੀਤਾ ਤੋਂ ਪ੍ਰਵਾਦ ਇੱਥੇ ਸ਼ਮੀ ਜੀ ਵੀ ਹਾਜ਼ਰ ਹੈ ਸੁੱਖਾ ਜੀ ਵੀ ਹਾਜ਼ਰ ਹੈ ਓਪੀ ਸਾਹਿਬ ਵੀ ਹਾਜ਼ਰ ਹੈ ਬਾਕੀ ਸਾਰੇ ਉਹਨਾਂ ਦੇ ਸਾਥੀ ਪੰਨੂ ਸਾਹਿਬ ਸਭ ਦਾ ਮੈਂ ਧੰਨਵਾਦ ਕਰਦਾ ਦੇਖੋ ਬਟਾਲੇ ਤੋਂ ਹੀ ਆਮ ਆਦਮੀ ਪਾਰਟੀ ਦਾ ਜਿਹੜਾ ਮੌਜੂਦਾ ਐਮਐਲਏ ਹੈ ਸ਼ੈਰੀ ਕਲਸੀ ਉਹ ਲੋਕ ਸਭਾ ਦਾ ਉਮੀਦਵਾਰ ਜਦੋਂ ਉਹਦੇ ਆਪਣੇ ਸ਼ਹਿਰ ਦੇ ਲੋਕੀ ਉਹਨੂੰ ਛੱਡ ਰਿਹਾ ਹਰ ਸ਼ਰਮਣੀ ਆਕਾਲੀ ਦਲ ਦੇ ਵਿੱਚ ਸਮੂੜੀਤ ਕਰ ਰਿਹਾ ਤੇ ਇਹ ਬਹੁਤ ਵੱਡਾ ਬਾਕੀ 9 ਹਲਕਿਆਂ ਵਾਸਤੇ ਇੱਕ ਸੰਦੇਸ਼ ਹੈ ਇਹਨਾਂ ਲੋਕਾਂ ਦਾ ਕਿ ਇਹ ਬੰਦਾ ਸਾਡੀਆਂ ਭਾਵਨਾਵਾਂ ਦੇ ਉੱਤੇ ਪੂਰਾ ਨਹੀਂ ਉਤਰਿਆ ਕਿਉਂਕਿ ਗੱਲਾਂ ਤਾਂ ਕਰਦੇ ਸੀ ਇਮਾਨਦਾਰੀਆਂ ਦੀ ਅੱਜ ਸવાય ਬੇਈਮਾਨੀ ਤੋਂ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਉਹਦੇ ਵਿੱਚ ਹੋਰ ਕੁਝ ਵੀ ਤੁਹਾਨੂੰ ਨਜ਼ਰ ਨਹੀਂ ਆਉਂਦਾ ਅਰਵਿੰਦ ਕੇਜਰੀਵਾਲ ਖੁਦ ਭ੍ਰਿਸ਼ਟਾਚਾਰ ਦੇ ਵੱਡੇ ਸਕੈਂਡਲ ਦੇ ਵਿੱਚ ਅੰਦਰ ਹੈ ਉਹਦੇ ਸਾਥੀ ਮੰਤਰੀ ਜਿਨ੍ਹਾਂ ਨੂੰ ਦੇਸ਼ ਭਗਤ ਦੱਸੇ ਹੁੰਦੇ ਸੀ ਉਹ ਵੀ ਸਾਰੇ ਅੰਦਰ ਆ ਇੱਥੇ ਵੀ ਸ਼ਰਾਬ ਦਾ ਬੜਾ ਵੱਡਾ ਘਟਾਲਾ ਹੋਇਆ ਜਿੱਦੀ ਸੀਪੀਈ ਇਨਕੁਆਰੀ ਚੱਲ ਰਹੀ ਹੈ ਥੋੜੀ ਦੇਰ ਤੱਕ ਪੰਜਾਬ ਦੇ ਮੰਤਰੀ ਵੀ ਅੰਦਰ ਹੋਣਗੇ ਇਸ ਕਰਕੇ ਜਨਤਾ ਦੇ ਨਾਲ ਇਹਨਾਂ ਨੇ ਬੜਾ ਵੱਡਾ ਧੋਖਾ ਕੀਤਾ ਤੇ ਲੋਕਾਂ ਦੇ ਨਾਲ ਫਰਾਡ ਕੀਤਾ ਦੂਜਾ ਹੁਣ ਫਰਾਡ ਕਰ ਰਹੀ ਹੈ ਕਾਂਗਰਸ ਪਾਰਟੀ ਆਮ ਆਦਮੀ ਪਾਰਟੀ ਦੇ ਨਾਲ ਗੁੱਪਤ ਸਮਝੌਤਾ ਕਰਕੇ ਕਿਉਂਕਿ ਦਿੱਲੀ ਦੇ ਵਿੱਚ ਤੇ ਸਮਝੌਤਾ ਖੁੱਲਾ ਆ ਪਰਸੋ ਭਗਵੰਤ ਮਾਨ ਜੀ ਦੀ ਫੋਟੋ ਛਪੀ ਸੀ ਉੱਥੇ ਬਾਹਮਾ ਜਦੋਂ ਉੱਚੀਆਂ ਕਰਦੇ ਆ ਇੱਕ ਬਾ ਭਗਵੰਤ ਮਾਨ ਦੀ ਹੁੰਦੀ ਹੈ ਇੱਕ ਕਿਸੇ ਕਾਂਗਰਸੀ ਲੀਡਰ ਨੇ ਫੜੀ ਹੁੰਦੀ ਉੱਥੇ ਇਹਨਾਂ ਦਾ ਖੁੱਲਿਆ ਸਮਝੌਤਾ ਔਰ ਇੱਥੇ ਇਹਨਾਂ ਦਾ ਗੁੱਪਤ ਸਮਝੌਤਾ ਕਿਉਂਕਿ ਇੱਥੇ ਡਰਦੇ ਆ ਦੋਨੇ ਕਿ ਬਦਰਾਮੀ ਦੋਨਾਂ ਸਰਕਾਰਾਂ ਦੀ ਇੰਨੀ ਹੋਈ ਹੈ ਕਾਂਗਰਸ ਦੀ ਵੀ ਤੇ ਆਮ ਆਦਮੀ ਪਾਰਟੀ ਦੀ ਵੀ ਜੇ ਇਕੱਠੇ ਹੋ ਗਏ ਤੇ ਫਿਰ ਪਚਾਲ ਆ ਜਾਣਾ ਇੱਥੇ ਲੁਕ ਲੁਕ ਕੇ ਰਾਤ ਨੂੰ ਮਿਲਦੇ ਆ ਤੇ ਦਿੱਲੀ ਜਾ ਕੇ ਖੁੱਲ ਕੇ ਸਮਝੌਤਾ ਕਰਦੇ ਆ ਪਰ ਜਨਤਾ ਇਹਨਾਂ ਦੇ ਜਿਹੜੇ ਇਹ ਖੂਤ ਸਮਝੌਤੇ ਆ ਉਹਦੇ ਤੋਂ ਸੁਚੇਤ ਹੈ ਔਰ ਸ਼ਰਮਣੀ ਅਕਾਲੀ ਦਲ ਦਾ ਕਾਫਲਾ ਜਿਹੜਾ ਦਿਨ ਅੱਗੇ ਵਧ ਰਿਹਾ ਔਰ ਇਹ ਜਿੱਤ ਵਾਲੇ ਪਾਸੇ ਵਧੇ ਜੀ ਭਗਵੰਤ ਮਾਨ ਰਹਾ ਕਿਹਾ ਕਿ ਐਮਐਸਪੀ ਉਹਨਾਂ ਦੇ ਉਹਨਾਂ ਦੇ ਅਧਿਕਾਰ ਖੇਤਰ ਨਹੀਂ ਉਹ ਕੇਂਦਰ ਦਵੇਗੀ ਦੇਖੋ ਜੇ ਭਗਵੰਤ ਮਾਨ ਜੀ ਕਹਿੰਦੇ ਆ ਕਿ ਮੈਂ ਹੁਣ ਐਮਐਸਪੀ ਨਹੀਂ ਦੇ ਸਕਦਾ ਤੇ ਇੱਕ ਤਾਂ ਤੁਹਾਨੂੰ ਬੇਨਤੀ ਹੈ ਕਿ ਭਗਵੰਤ ਮਾਨ ਜੀ ਦਾ ਵੀ ਬਿਆਨ ਪੁਰਾਣਾ ਚਲਾਓ ਵੀਡੀਓ ਕੱਢ ਕੇ ਜਿਹਦੇ ਵਿੱਚ ਕਿਹਾ ਸੀ ਕਿ ਸਾਰੀਆਂ ਫਸਲਾਂ ਦੀ ਐਮਐਸਪੀ ਮੈਂ ਸਟੇਟ ਵੱਲੋਂ ਦਊਂਗਾ ਇੱਕ ਉਹਨਾਂ ਦੀ ਮੰਤਰੀ ਸੀ ਜਿਹਨੇ ਚੁਟਕਰੀ ਟੁਟਕੀ ਮਾਰ ਕੇ ਕਿਹਾ ਸੀ 5 ਮਿੰਟਾਂ 'ਚ ਦਿਆਂਗੇ ਤੇ ਨਾਲ ਉਦੋਂ ਕਹਿੰਦੇ ਸੀ ਕਿ ਕਾਂਗਰਸ ਦਾ ਮੁੱਖ ਮੰਤਰੀ ਅਸਤੀਫਾ ਦੇਵੇ ਤੇ ਹੁਣ ਫਿਰ ਭਗਵੰਤ ਮਾਨ ਜੀ ਅਸਤੀਫਾ ਦੇ ਦਿਓ ਜਦੋਂ ਤੁਸੀਂ ਅੱਜ ਮੰਨ ਲਿਆ ਕਿ ਤੁਸੀਂ ਸਿਰਫ ਇਲੈਕਸ਼ਨ ਜਿੱਤਣ ਵਾਸਤੇ ਲੋਕਾਂ ਨੂੰ ਗੁੰਮਰਾਹ ਕੀਤਾ ਤੈਨੂੰ ਕਿਸ ਮੂੰਹ ਦੇ ਨਾਲ ਤੁਸੀਂ ਗੱਡੀ ਦੇ ਉੱਤੇ ਬੈਠੇ ਹੋ ਅੱਜ ਤੁਸੀਂ ਆਉਣਾ ਪਤਾ ਲੱਗਿਆ ਗੁਰਦਾਸਪੁਰ ਅੱਜ ਅਸਤੀਫਾ ਦੇ ਕੇ ਜਾਓ ਕੱਲਾ ਇਹ ਨਾ ਕਹਿ ਕੇ ਜਾਓ ਕਿ ਮੈਂ ਐਮਐਸਪੀ ਨਹੀਂ ਦੇ ਸਕਦਾ ਨਾਲ ਅਸਤੀਫਾ ਦੇ ਕੇ ਜਾਓ ਨਹੀਂ ਦੇ ਕੇ ਜਾਓਗੇ ਤੇ ਫਿਰ ਗੁਰਦਾਸਪੁਰ ਲੋਕ ਸਭਾ ਦੇ ਹਲਕੇ ਦੇ ਪਾਰਲੀਮੈਂਟ ਦੇ ਲੋਕ ਤੁਹਾਨੂੰ ਸਭ ਘੇਟੋਣਗੇ ਤੁਹਾਨੂੰ ਮਜਬੂਰ ਕਰਨਗੇ ਕਿ ਤੁਹਾਨੂੰ ਗੱਡੀ ਤੋਂ ਕਿਵੇਂ ਲਾਉਣਾ ਜੀਵੰਦਰ ਸਿੰਘ ਜੀ ਕਿਹੜੀ ਪਾਰਟੀ ਨੂੰ ਛੱਡ ਕੇ ਆਜੋ ਕਾਲੀਗਲ ਆਹ ਬਾਦ ਪਾਰਟੀ ਛੱਡਦੇ ਆ ਕਿਉਂ ਕੀ ਕਾਰਨ ਬਣਿਆ ਕਿਉਂ ਤੁਸੀਂ ਅਜਾਬ ਪਾਰਟੀ ਦੋ ਸਾਲ ਹੋ ਗਏ ਸਾਰਾ ਦਾ ਕੋਈ ਕੰਮ ਹੀ ਨਹੀਂ ਹੋਇਆ ਸਾਡੇ ਕਿਹੇ ਵੀ ਮੁੰਡੇ ਦਾ ਆਪਣੇ 25 30 ਜਨਾਂ ਦਾ ਗਰੁੱਪ ਹੈ ਸਾਡਾ ਸਾਡਾ ਇੱਕ ਬੰਦੇ ਦਾ ਵੀ ਕੰਮ ਨਹੀਂ ਹੋਇਆ ਕੀ ਚਾਹੁੰਦੇ ਹੋ ਕਾਲੀਤਾਲ ਦੀ ਆਪਣਾ ਆਏ ਸਰਕਾਰ ਤੇ ਕੰਮ ਹੋਣ ਸਾਰੇ ਸਾਡੇ ਮਹੱਲੇ ਦੇ ਅਸੀਂ ਅੱਜ ਉਹਨਾਂ ਦਾ ਕਹਿਣਾ ਹੈ ਕਿ ਅਸੀਂ ਵਿਕਾਸ ਬੜਾ ਕੀਤਾ ਹੈ ਵਿਕਾਸ ਦੀ ਇਹ ਗੱਲ ਲਿਆ ਕੇ ਜੀ ਕੋਈ ਕਾਸੂਖਾ ਦੇ ਪ੍ਰਾਪਤੀਆਂ ਲਾ ਕੇ ਲੋਕਾਂ ਤੇ ਜਾਵਾਂਗੇ ਤੁਸੀਂ ਕਹਿੰਦੇ ਅਸੀਂ ਪਾਰਟੀ ਛੱਡ ਰਹੇ ਹਾਂ ਕੁਝ ਨਹੀਂ ਹੋਇਆ ਐਸਾ ਕੁਝ ਵੀ ਨਹੀਂ ਆਇਆ